ਜਾਣਗੇ ਕਿਹੜੇ ਪਿੰਡ ਇਹ?
ਇਹ ਜਾਣਗੇ ਬਰਨਾਲੇ ਲੈ ਕੇ ਜਾਣੇ।
ਬਰਨਾਲੇ ਲੈ ਕੇ ਜਾਣੇ। ਬਰਨਾਲੇ ਸੀ ਬਾਬੇ ਦੇ ਚੜਾ ਕੇ ਆਏ। ਤੈਨੇ ਕਹਿਣਾ ਇੱਕੋ ਹੀ ਕਹਿਣਾ।
ਕਹਿਰਾ ਕਿਹੜਾ ਨੇ ਜਾ?
ਫਿਰ ਆਹ ਦੂਜਾ।
ਆਹ ਵੀਰੇ ਆਹ।
ਫਿਰ ਆਹ, ਫਿਰ ਇਹ ਨਹੀਂ ਲੱਗਣਾ ਹੈਗਾ।
ਹੋਰ ਨਹੀਂ ਹੈਗਾ।
ਦੋ ਕਹਿਰੇ।
ਕਹਿਰਾ ਇੱਕ ਵੱਡਾ ਵੀ ਕਹਿੰਦੇ।
ਇੱਕ ਇੱਥੋਂ ਲੈ ਲਓ, ਇੱਕ ਹੋਰ ਲੈ ਲਓ।
ਨਹੀਂ, ਸੌਦਾ ਹੋ ਗਿਆ।
ਇਹ ਫੇਰ ਠੀਕ।
ਭਾਈ ਮੇਰੀ ਗੱਲ ਸੁਣ, ਇਹ ਵੀ ਮਾਤਾ ਜੀ ਮੈਂ ਦੱਸਿਆ ਇਹਨਾਂ ਨੂੰ, ਸੁਣ ਲਓ ਮੇਰੀ ਗੱਲ, ਸੱਚ ਦੀ ਗੱਲ ਕਰਾਂਗੇ। ਆ ਪੁੱਛ ਲਓ ਬਾਈਆਂ ਨੂੰ ਕੀ ਗੱਲ ਹੋਈ ਆ। ਕਾਰ ਚ ਮੋੜੀ ਬੱਕਰੀ ਭੱਜ।
ਇਹਨਾਂ ਬਈ ਐਂ ਦਿੰਦੇ ਸੀਗੇ।
ਇਹ ਤਾਂ ਅਸੀਂ ਦਿੰਦੇ ਸੀ ਨਾ, ਦੱਸ।
ਹਾਂ, ਇਹਦਾ ਮੈਂ ਦੱਸਿਆ ਕਹਿਰਾ ਲੈਣਾ, ਪੈਸੇ ਹੋਰ ਪੈਣਗੇ, ਉਹ ਕਹਿਰਾ ਮਿਲ ਜੂਗਾ ਬਾਈ।
ਗੱਡੀ ਜਿਹੜੇ ਤੋਂ ਲੈਣਾਗਾ, ਨਹੀਂ ਲੈਣਾ ਤਾਂ ਬਾਅਦ ਚ ਕੱਢ ਲਿਓ।
ਉਹ ਕੀ ਹੋ ਗਿਆ ਹੁਣ ਤੇ ਯਾਰ?
ਉਹਦਾ ਮੈਂ ਦੱਸਿਆ ਵੀ ਕੱਲਾ ਬੱਕਰਾ ਵੀਰੇ ਇਹ ਜੇ ਬਾਬੇ ਦਾ। ਹਾਂ।
ਗਰੀਬ ਬੰਦਾ ਖਬਰਾਂ ਕਿਵੇਂ ਪੈਸੇ ਲੈ।
ਨਾ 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 ਬਾਈ, ਕੱਲਾ ਉਹ ਬੱਕਰਾ, ਇੱਕ ਦੂਜਾ ਵੀਰੇ, ਜੇ ਕੱਲਾ ਲੈਣਾ ਪੈਸੇ ਹੋਰ।
ਕਹਿਰਾ ਲੈ ਲਓ ਜੀ।
ਨਹੀਂ, ਸੁੱਖਾ
ਕਹਿਰਾ ਮਿਲ ਜੂ, ਕਹਿਰਾ ਲੈ ਲਓ।
ਕਹਿਰਾ ਹੋਰ ਹੈਗਾ ਬੀਬਾ, ਇਹਨਾਂ ਕੋਲੇ ਹੋਰ ਆ, ਥੋੜਾ ਵੱਡਾ ਹੈਗਾ। ਉਹਦੇ ਥੋੜੇ ਜਿਹੇ ਪੈਸੇ ਵੱਧ ਜਾਣਗੇ, ਹੋਰ ਕੀ ਆ।
ਆ ਕਾਹੇ ਤੇ
ਖੋਲੋ ਯਾਰ ਇਹਨੂੰ।
ਦੂਜਾ ਕਿਹੜਾ ਯਾਰ ਨੇ, ਉਹ ਕੱਢ ਲੈ ਫਿਰ।
ਇਹਦਾ ਗਾਨੀਆਂ ਪਾਉਣ ਲੱਗ ਗਿਆ।
ਆਹ ਮੇਮਣਾ ਗਰੰਟੀ ਵਾਲਾ ਕੱਲਾ ਹੈ।
ਇਹ ਦੋਨੇ।
ਠੀਕ ਹੈ ਨਾ ਬਾਈ, ਝੂਠ ਮਾਰ ਕੇ ਨਹੀਂ। ਉਹ ਵੀ ਬਾਈਆਂ ਨੇ ਮੈਨੂੰ ਦੱਸਿਆ ਤਾਂ ਨਹੀਂ ਵੀਰੇ ਤੁਸੀਂ। ਉਹਦਾ ਮੈਂ ਦਿਲ ਚੋਂ ਤੈਨੂੰ ਗੱਲ, ਮੈਨੂੰ ਕੀ ਪਤਾ ਕੀ ਗੱਲ ਸੀਗੀ।
ਆਹ ਤਾਂ ਗਾਰੰਟੀ ਵਾਲਾ।
ਇਹਦਾ ਵੀਰੇ
ਇਹ ਵੀ ਗਾਰੰਟੀ ਵਾਲਾ ਕਹਿੰਦਾ, ਉਹ ਵੀ ਗਾਰੰਟੀ ਵਾਲਾ।
ਆਹ ਦੋਨੇ ਗਾਰੰਟੀ ਵਾਲੇ ਨੇ ਵੀਰੇ। ਆਪਾਂ ਪਹਿਲਾਂ ਦੱਸਿਆ ਸੀਗਾ। ਫਾਇਦਾ ਕੀ ਹੈ
ਆਹ ਫੜ ਲੈ।
ਇਹਨੂੰ ਉਹ ਪਾ ਦੇ, ਇਹਦਾ ਕੋਈ ਹੋਰ।
ਨਹੀਂ ਨਹੀਂ, ਗੱਲ ਹੋਰ, ਆਪਾਂ ਪਹਿਲਾਂ ਦੱਸਤਾ ਵੀ ਸੌਦਾ ਇਹ ਹਾਂ, ਵਾਹ।
ਆ ਦੋਨੇ ਤੇ ਹੁਣ ਕਹਿ ਰਹੇ ਹੋਗੇ ਕਹਿੰਦਾ।
ਨਹੀਂ ਆਪਾਂ ਵੀਰੇ, ਆਪਾਂ ਕਿਹੜਾ ਪਹਿਲਾਂ ਬਾਈ ਨੂੰ ਪਹਿਲਾਂ ਦੱਸਿਆ।
ਬਾਕੀ ਹੋਰ ਹੈ ਤਾਂ ਬਾਈ ਜੇ ਤੈਨੂੰ ਨਾ।
ਆਪਾਂ ਨੂੰ ਪਹਿਲਾਂ ਦੱਸਤਾ ਸੀ ਵੀ ਇਹ ਜੋੜੇ ਨਾਲ ਦਾ ਵੀਰੇ ਬੱਚਾ।
ਸੌਦਾ ਹੋਊਗਾ।
ਉਹਦਾ ਮੈਂ ਕੁਦਰਤੀ ਯਾਰ।
ਉਹਦਾ ਹੋਇਆ ਹੋਇਆ ਹੈ।
ਹੋ ਗਿਆ।
ਇਹਦਾ ਮਾੜਾ ਫਰਕ ਹੈ ਬਸ।
ਇੱਕ ਕਹਿਰਾ ਨਹੀਂ ਸੀ, ਮੈਂ ਕਹਿਰਾ ਹੋਰ ਪਾਤਾ।
ਮਾਰ ਕੇ ਦਈਏ ਯਾਰ, ਆਪਾਂ ਪਹਿਲਾਂ ਦੱਸਿਆ ਬਾਈ ਨੂੰ, ਉਹਨੇ ਤਾਂ ਦੱਸਿਆ ਹੀ ਨਹੀਂ।
ਇਹ ਬਈ ਤੁਹਾਡੇ ਬੰਦੇ ਦੀ ਗਲਤੀ ਹੈ ਇਹ।
ਚੱਲ ਕੋਈ ਨਾ ਫਿਰ, ਜਿਹੜੀ ਮਾੜੀ ਮੋਟਾ ਜੋ ਕਢਾ ਦੇ।
ਠੀਕ ਹੋ।
ਜਿਹੜਾ ਕੋਈ ਦੂਜੇ ਦਾ ਫਰਕ ਹੈ।
ਦੂਜਾ ਪੂਰਾ ਕਰਤਾ ਯਾਰ, ਕਹਿਰਾ ਪਾਤਾ ਉਹਦਾ ਥੋੜਾ ਹੋਰ।
ਹਾਂ, ਬਸ ਆਹੀ ਉਹ ਆ।
ਕੀ ਹੋ ਗਿਆ ਭਾਈ? ਕਿੱਥੇ ਜੇ ਇਹ ਦੁਕਾਨ ਕਿੱਥੇ ਜੇ? ਆਪਣਾ ਮਿਸਤਰੀ ਹੈ। ਕੱਲ ਨੂੰ ਜਾਊਂਗਾ ਮੈਂ। ਕਿੱਥੇ ਜੇ ਮੰਡੀ ਵਾਲੇ ਨਾਲ ਜੀ? ਨਾ ਨਾ, ਕੱਲ ਮੈਂ ਪਰਸੋਂ ਮੰਡੀ ਦਾ, ਪਰਸੋਂ ਮੰਡੀ ਨੂੰ ਜਾਊਂਗਾ। ਫੋਨ ਕਰ ਲਈ ਮੈਨੂੰ, ਮੈਂ ਉੱਥੇ ਮਿਲ ਲੂੰਗਾ।
500 ਵੱਧ ਬਾਬਾ।
ਨਹੀਂ ਚਾਚਾ, ਮੇਮਨੇ ਦਾ ਫਰਕ ਤਾਂ ਦੇਖ ਕਿੱਡਾ, ਨਾਲੇ ਗਾਰੰਟੀ ਵਾਲਾ।
ਨਹੀਂ, ਅੱਜ ਵੱਧ ਬਾਬਾ ਵੀ ਯਾਰ।
ਉਹ ਪਹਿਲਾਂ ਜੋੜੇ ਵਾਲੇ ਨਾਲ ਸੌਦਾ ਹੋਇਆ, ਇਹ ਇਕੱਲੇ ਬੱਕਰੇ ਹੋ ਗਏ ਦੋਨੇ ਹੀ, ਸਮਝ ਗਿਆ ਗੱਲ? ਰੱਬ ਲੱਗਦੀ ਗੱਲ।
ਉਹਦਾ ਕਰੀਓ ਬਾਈ ਕਿਤੇ ਤੱਕ।
ਆਪਾਂ ਤੁਹਾਡੇ ਤੋਂ ਭੱਜਦੇ ਨਹੀਂ ਵੀਰੇ, ਠੀਕ ਆ? ਨਹੀਂ ਅਗਲਾ ਮੰਡੀ 'ਚ ਸੌਦਾ ਕਰਕੇ ਰੁਪਈਏ ਲੈਂਦਾ ਆ।
ਹੁਣ ਤਾਂ ਉਹ ਨਹੀਂ ਕਰਾਉਣੀ ਫਿਰ ਅਸੀਂ।
ਲਿਖਾਈ ਲੁਕੀ ਹੁਣ ਉਹਨਾਂ ਦੀ ਹੋਊਗੀ।
ਇਹਨਾਂ ਦੀ ਹੋ ਗਈ ਬਸ ਹੁਣ।
ਖੁਸ਼ ਹੈ?
ਲਿਖਾਈ ਦਾ ਵੀਰੇ ਆਪੋ ਆਪਦੀ ਹੋਊਗੀ।
ਖੁਸ਼ ਹੈ?
ਤੈਨੂੰ ਮੇਮਣਾ ਮਿਲ ਗਿਆ, ਗੱਲ ਖਤਮ। ਆਪਾਂ ਤਾਂ ਖੁਸ਼ੀ ਆ ਬਾਈ, ਖੁਸ਼ ਰਹਿ।
ਤੂੰ ਖੁਸ਼ ਹੈ? ਮਾਤਾ
ਮਾਤਾ ਜੀ, ਮੈਂ ਹੁਣ ਦੱਸਾਂ ਕਿ ਆਪਣਾ ਸੌਦਾ ਹੁਣ ਹੋ ਗਿਆ, ਠੀਕ ਆ।
ਇਹ ਤੁਹਾਡੀ ਗਲਤੀ।
ਮੈਂ ਕਿਹਾ ਮੇਮਣਾ ਕੱਲਾ ਗਰੰਟੀ ਵਾਲਾ ਵੀਰੇ, ਉਹ ਜੋੜੇ ਨਾਲ ਦਾ, ਠੀਕ ਆ ਬਾਈ? ਇਹੀ ਗੱਲ ਹੋਈ ਨਾ ਆਪਣੀ। ਤੁਸੀਂ ਮੈਨੂੰ ਦੱਸਿਆ ਵੀ ਨੀ ਵੀ ਸਾਨੂੰ ਕੱਲੇ ਚਾਹੀਦੇ।
ਇਹਨੇ ਗੱਲ ਨਹੀਂ ਕਰੀ ਆ ਕੇ।
ਮੈਂ ਉਹੀ ਜੀ ਗੱਲ ਕਰ, ਆਪਾਂ ਹੀ ਮਾਲ ਪਸ਼ੂ ਵਾਲੇ ਆਂਗੇ, ਠੀਕ ਆ ਜੀ ਗੱਲ?
ਚਲੋ ਚੱਕੋ ਮੈਂ ਚਲੋ ਲਿਖਾਈ ਚੱਲੀਏ।
ਚਰਨੇ ਦੀ ਗੱਲ ਇੱਕ ਨੰਬਰ ਹੀ ਹੁੰਦੀ ਹਰ ਵਾਰ। ਬਾਈ ਇੱਕ ਨੰਬਰ ਚਰਨਾ ਸਿਰਾ ਗੱਲ ਕਰਦਾ।
ਉਹ ਨਹੀਂ, ਪਰ ਇਹਨੇ ਦੱਸੀ ਕਰ ਰਿਹਾ ਬਾਈਆਂ ਨੇ।
ਕਿੰਨੇ ਦਾ ਕਰਾ ਦੋਨੇ ਮੇਮਣਾ ਸੌਦਾ ਚਾਚਾ? 11.5 ਦਾ ਹੋ ਗਿਆ ਵੀਰੇ, ਕੱਲੇ ਬੱਕਰੇ ਨੇ ਮਾਤਾ ਜੀ ਨੇ ਉਹਦੇ ਬਾਬੇ ਦੇ ਛੱਡ ਕੇ ਆਉਣੇ ਜੀ।
ਠੀਕ ਹੈ। ਦੋਨੇ ਬੱਕਰੇ ਦਾ 11,000 ਦਾ ਹੋ ਗਿਆ ਜੀ।
ਲੈ ਜਾਓ।
ਵਾਸਤੇ ਦਿੱਤਾ ਮਾਤਾ ਨੇ।
ਫੜੀ ਆ ਚਮੜਾ।
ਲਓ ਜੀ, ਦੋ ਕਹਿ ਰਹੇ ਆ ਬੱਕਰਿਆਂ ਦਾ ਸੌਦਾ।
ਬੱਬੂ ਇੱਧਰ ਕੱਟ ਲਿਆ।
11,000।
11,000।
ਆਜੋ ਬਾਈ।
ਵਧਾਈ ਦੇਤੀ ਬਾਈ ਚਾਚੇ ਨੂੰ।
ਹਾਂ, ਵਧਾਈ ਦੇ ਦਿਓ ਬਾਈ ਮੈਨੂੰ।
ਵਧਾਈ ਦੇ ਦਿਓ ਚਾਚੇ ਨੂੰ ਬਾਈ।
ਵਧਾਈ ਦੇ ਦਿਓ।